ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living india news channel. ਮੈਂ ਨਿਰਮਲ ਕੁਮਾਰ barnala ਜ਼ਿਲ੍ਹੇ ਦੇ ਪਿੰਡ ਸੰਧੂ ਕਲਾਂ ਵਿੱਚ ਖੜ੍ਹੇ ਹਾਂ, ਜਿੱਥੇ bharat mala project ਵਿੱਚ ਕੋਠੀ ਆ ਗਈ ਸੀ। ਕਈ ਸਾਲ ਸੰਘਰਸ਼ ਵੀ ਚੱਲਿਆ, project ਵੀ ਰੁਕੇ ਰਹੇ ਆ। ਸਾਡੇ ਨਾਲ ਮਾਲਕ ਆਉਂਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ, ਲਿਵਿੰਗ ਇੰਡੀਆ ਤੇ ਸਵਾਗਤ ਹੈ। ਸਰ ਕੀ ਕਹਿਣਾ ਚਾਹੁੰਦੇ ਹੋ ਜੀ ਕੋਠੀ ਬਾਰੇ ਜੀ?
ਇਹ ਕੋਠੀ ਬਾਈ ਜੀ, ਇਹ bharat mala project 'ਚ ਆ ਗਈ ਸੀ ਜੀ, ਅਤੇ ਇਹਦੇ ਲਈ ਤਾਂ ਮੰਨ ਕੇ ਚੱਲੋ 1.5 ਸਾਲ ਕੰਮ ਰੁਕਿਆ ਰਿਹਾ ਇਸ ਹਿਸਾਬ ਨਾਲ। ਅਤੇ ਇਹਨਾਂ ਨੇ ਸਾਨੂੰ ਬਹੁਤ ਹੈਰਾਨ ਕਰਿਆ ਕਿ ਵੀ ਤੁਸੀਂ ਪੈਸੇ ਚੱਕ ਲਓ, ਪੈਸੇ ਚੱਕ ਲਓ। ਮੰਨ ਕੇ ਚੱਲੋ ਵੀ ਅਸੀਂ ਪੈਸੇ ਚੱਕੇ ਨਹੀਂ, ਵੀ ਇਹਨਾਂ ਨੇ ਫਿਰ ਸਾਨੂੰ ਬਹੁਤ ਧਮਕਾਇਆ ਵੀ ਹਾਂ ਵੀ ਤੁਸੀਂ ਵੀ ਚੱਕੋ ਚੱਕੋ ਚੱਕੋ। ਅਸੀਂ ਫਿਰ ਵੀ ਨਹੀਂ ਮੰਨੇ। ਫਿਰ ਇਹ ਮੰਨ ਕੇ ਚੱਲੋ ਆਪਣੀਆਂ ਮਸ਼ੀਨਾਂ ਪੋਪਲੈਨਾਂ ਲੈ ਕੇ ਪਹੁੰਚ ਗਏ ਸੀਗੇ ਵੀ ਢੋਣ ਲਈ ਕੋਠੀ ਨੂੰ।
ਸਰ ਕੀ ਸੰਘਰਸ਼ ਕੀਤਾ ਗਿਆ ਉਸ ਸਮੇਂ?
ਇਹ ਸੰਘਰਸ਼ ਲਈ ਅਸੀਂ ਟਾਵਰ 'ਤੇ ਚੜ੍ਹ ਗਏ ਸੀਗੇ ਵੀ ਉਹ 4 ਲੱਖ ਵੋਲਟ ਆ ਜੀ ਆਪਣੀ ਮੇਨ, ਮੰਨ ਕੇ ਚੱਲੋ Punjab ਦੀ ਵੱਡੀ ਲਾਈਨ ਆ ਸਾਰਿਆਂ ਨੂੰ, ਅਤੇ ਉਹਦੇ ਚੜ੍ਹ ਗਏ ਸੀਗੇ ਅਤੇ ਆਹ ਜਾਨ ਦੀ ਪਰਵਾਹ ਕਰੇ ਬਿਨਾਂ।
ਕੀ ਆਸ਼ਵਾਸਨ ਦਵਾਇਆ ਗਿਆ ਉਸ ਸਮੇਂ?
ਇਹਦੇ ਵੀ ਮੰਨ ਕੇ ਚਲੋ ਵਿਸ਼ਵਾਸ ਦਵਾਇਆ ਸੀ DC ਸਾਹਿਬ ਅਤੇ DRO ਸਾਹਿਬ ਨੇ, ਵੀ ਉਹ ਕਹਿੰਦੇ ਵੀ ਜਿਹੜੇ ਵੀ ਕੋਈ ਲਾਗਤ ਆਊਗੀ ਤੇ ਵੀ ਐਕਸੈਪਟ ਕਰਾਈ ਤੇ ਵੀ ਉਹ ਤੁਹਾਨੂੰ ਅਸੀਂ ਦਵਾਵਾਂਗੇ NHLI ਵੱਲੋਂ। ਫਿਰ ਦੇਖੋ।
ਹੁਣ ਕੋਠੀ ਦਾ ਕੰਮ ਸ਼ੁਰੂ ਹੋ ਗਿਆ ਜੀ?
ਹਾਂਜੀ, ਕੋਠੀ ਦਾ ਕੰਮ ਸ਼ੁਰੂ ਹੋਈ ਹੈ।
ਕਿੰਨੇ ਜਾਣੇ ਕੰਮ ਕਰ ਰਹੇ ਇਸ ਵੇਲੇ?
ਇਹ ਜੀ 9 ਤੋਂ 10 ਜਣੇ।
ਕਿੰਨੀ ਜਗ੍ਹਾ ਤੁਹਾਡੇ ਕੋਲੇ ਹੁਣ, ਕੀ ਕੌਣ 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 ਰਹਿ ਰਿਹਾ ਉਰੇ?
ਉਰੇ ਜੀ ਮੰਨ ਕੇ ਚਲੋ ਵੀ ਜਗ੍ਹਾ ਸਾਡੇ ਕੋਲ ਤਾਂ ਆਪਦੀ ਅਲੱਗ ਬਣਾਈ ਹੈ ਜੀ ਅਸੀਂ, ਵੀ ਮੰਨ ਕੇ ਚੱਲ ਇਹ ਜਿਹੜੇ ਕੋਲ ਠੇਕੇਦਾਰ ਆ ਅਤੇ ਲੇਬਰ ਆ, ਇਹ ਉੱਪਰ ਹੀ ਰਹਿੰਦੀ ਹੈ ਕੋਠੀ ਦੇ।
ਹੁਣ ਕਿੰਨੇ ਕੁ ਫੁੱਟ ਮੂਹਰੇ ਆ ਗਈ ਕੋਠੀ?
ਕੋਠੀ ਜੀ ਮੰਨ ਕੇ ਚਲੋ 120 ਪਲੱਸ ਵਾਂਗੂ ਆ ਗਈ।
ਕਿੰਨਾ ਖਰਚਾ ਲੱਗ ਰਿਹਾ ਤੇ?
ਖਰਚਾ ਜੀ ਮੈਂ 15 ਲੱਖ ਰੁਪਏ ਵਾਂਗੂ ਤਾਂ ਲੱਗੂਗਾ ਜੀ, ਮੰਨ ਕੇ ਚੱਲ ਇਕੱਲੀ ਆਪਣੀ ਲੇਬਰ 'ਤੇ। ਮੈਂ ਇਹ ਤੋਂ ਬਾਅਦ ਮੰਨ ਕੇ ਚੱਲ ਪੱਥਰ ਹੋ ਗਏ, ਉਹ ਵੱਖਰੀ ਗੱਲ ਆ, ਫਿਰ 25 ਲੱਖ ਰੁਪਏ ਵਾਂਗੂ ਚਲਿਆ ਜਾਣਾ ਜੀ ਆਪਣਾ ਆਈਡੀਆ।
ਟੋਟਲ ਪੇਮੈਂਟ ਕਿੰਨੀ ਦਿੱਤੀ ਗਈ ਹੁਣ?
ਇਹਦੇ 60 ਲੱਖ ਰੁਪਏ ਵਾਂਗੂ ਜੀ।
ਲੱਗਦਾ ਘੱਟ ਨਹੀਂ?
ਹਾਂਜੀ, ਘੱਟ ਨਹੀਂ।
ਕੀ ਕਹਿਣਾ ਚਾਹੋਗੇ ਹੁਣ?
ਸਾਨੂੰ ਜੇ ਐਂ ਆ ਵੀ ਕੋਈ ਉਚਿਤ ਮੁਆਵਜ਼ਾ ਮਿਲ ਜੇ, ਕੋਈ ਮਿਲ ਜਾਂਦਾ ਤਾਂ ਸਾਡੀ ਵੀ ਜ਼ਿੰਦਗੀ ਸੌਖੀ ਹੋ ਜਾਂਦੀ। ਮੰਨ ਕੇ ਚੱਲੋ ਵੀ ਹੁਣ ਮੰਨ ਕੇ ਚੱਲ ਵੀ ਹੁਣ ਇਕੱਲਾ ਘਰ ਹੋ ਗਿਆ ਜੀ ਇੱਕ ਸਾਈਡ ਰੋਡ ਦੇ, ਹੁਣ ਦੁਫਾੜ ਜ਼ਮੀਨ ਹੋ ਗਈ, ਸਾਡਾ ਤਾਂ ਹੁਣ ਫਿਰ ਮਰਨ ਵਾਲਾ ਕੰਮ ਹੀ ਹੈ ਜੀ।
ਖੇਤ ਵੀ ਇੱਧਰ ਆ ਤੁਹਾਡੇ, ਨਾਂਗਾ ਵੀ ਗੱਡੀ ਜੋਗਾ, ਕਪੈਨ ਮੂਹਰੇ ਹੁਣ ਸੀਜ਼ਨ ਆ ਵਾਢੀ ਦਾ, ਉਹਨੂੰ ਕਿਵੇਂ ਦੇਖਦੇ ਹੋ?
ਫਿਰ ਹੁਣ ਆਏ ਆ ਜੀ, ਕੋਈ ਹੱਲ ਹੀ ਨਹੀਂ ਜੀ। ਇਹ ਜੇ ਮੰਨ ਕੇ ਚਲੋ ਆਪਣੀ ਚੀਜ਼ ਮੰਨਦੀ ਨਹੀਂ, ਇੱਕ ਤਾਂ ਬੰਦਾ ਵੀ ਮੰਨ ਲੈਂਦਾ ਵੀ ਹਾਂ ਵੀ ਚੀਜ਼ ਲੰਘਣੀ ਨਹੀਂ। ਹੁਣ ਸਪੈਸ਼ਲ ਲਾਂਘਾ ਬਣਾਇਆ, ਉਹ ਵੀ ਮੰਨ ਕੇ ਚਲੋ ਬਣਾਇਆ ਪੁਲ ਘਰ ਦੀ ਖਾਤਰ ਹੀ ਬਣਾਇਆ, ਘਰ ਵਿੱਚ ਹੁਣ ਉਹਦੇ ਵਿੱਚ ਇੱਕ ਪੈਣ ਤਾਂ ਲੰਘਣੀ ਨਹੀਂ। ਜ਼ਿਮੀਂਦਾਰ ਮੰਨ ਕੇ ਚਲੋ ਕਪੈਨ ਲੰਘਾਊਗਾ ਵੀ ਕੋਈ ਵੱਡੀ ਮਸ਼ੀਨਰੀ ਲੰਘਾਊਗਾ, ਉਹ ਕਿੱਥੋਂ ਲੰਘੂਗੀ?
ਹੁਣ ਜੋ ਕੰਮ ਚੱਲ ਰਿਹਾ ਕਿੰਨੇ ਟਾਈਮ 'ਚ ਸਮਾਂ ਪੂਰਾ ਹੋ ਜੂ ਇਹਦਾ?
ਇਹਦਾ ਜੀ ਮੰਨ ਕੇ ਚੱਲ 2 ਮਹੀਨੇ ਹੋਰ ਲੱਗਣਗੇ ਆਪਣੇ, 2 ਮਹੀਨੇ 'ਚ ਸੈੱਟ ਹੋ ਸਕਦੀ ਹੈ।
ਇਹਨਾਂ ਨੂੰ ਕੀ ਕਹਿਣਾ ਚਾਹੋਗੇ? ਹਵਾ ਦੇ ਵਿੱਚ ਬੈਠੇ ਆ, ਬਾਕੀ ਹਵਾ 'ਚ ਖੜਾ ਗਾ ਇਹ ਘਰ, ਇਹਨੂੰ ਕਿਵੇਂ ਕਹਿੰਦੇ ਹੋ? ਲੇਬਰ ਨੂੰ ਕੀ ਕਹਿਣਾ ਚਾਹੋਗੇ, ਮਿਸਤਰੀ ਨੂੰ ਕੀ ਕਹਿਣਾ ਚਾਹੋਗੇ?
ਲੇਬਰ ਤਾਂ ਜੀ ਮੰਨ ਕੇ ਚਲੋ ਵਿਸ਼ਵਾਸ ਤਾਂ ਇਹਨਾਂ 'ਤੇ ਹੁਣ ਹੋ ਹੀ ਗਿਆ, ਜਦੋਂ ਮੰਨ ਕੇ ਚੱਲੋ ਤੁਰ ਪਈ ਇਹਨੇ ਵੀ 120 ਫੁੱਟ ਲਿਆ ਏ, ਵਿਸ਼ਵਾਸ ਤਾਂ ਹੋ ਹੀ ਗਿਆ ਹੁਣ ਵੀ ਆਪਣੀ ਚੀਜ਼ ਸੈੱਟ ਬਹਿ ਜੂਗੀ। ਵੀ ਉਹ ਐਂ ਆ ਵੀ ਕਮਾਲ ਦੀਆਂ ਗੱਲਾਂ ਹੈਗੀਆਂ ਬਾਕੀ ਵੀ ਜੇ ਰੋੜ ਕੇ ਲੈ ਕੇ ਆਉਣੀ ਆ, ਆਪਾਂ ਉੱਚੀ ਜਗ੍ਹਾ 'ਤੇ ਤਾਂ ਦੇਖਿਆ ਵੀ ਰੋੜ ਕੇ ਲੈ ਕੇ ਆਉਣੀ 300 ਫੁੱਟ, ਕਿਸੇ ਖਾਲਾ ਦਾ ਬਾੜਾ ਤਾਂ ਹੈ ਨਹੀਂ ਗਾ ਜੀ।
ਇਹ ਵੀ ਕੋਈ ਹੁਣ ਮੰਨ ਕੇ ਚਲੋ ਵੀ ਜਿਹੜਾ ਕੋਈ ਜਾਣਕਾਰ ਉਹ ਹੀ ਕਰ ਸਕਦਾ।
ਕੀ ਕਹਿਣਾ ਚਾਹੋਗੇ ਮਿਸਤਰੀਆਂ ਬਾਰੇ ਤੁਸੀਂ ਹੁਣ?
ਮਿਸਤਰੀਆਂ ਬਾਰੇ ਇਹੀ ਗੱਲ ਕਰਨੀ ਚਾਹੁੰਦੇ ਆ ਵੀ ਵਧੀਆ ਇਹ ਕੰਮ ਕਾਰ ਆ ਵੀ ਇਹਨਾਂ ਦਾ ਵੀ ਮੰਨ ਕੇ ਚਲੋ ਇਹਨਾਂ ਦਾ ਰੁਜ਼ਗਾਰ ਆ ਪੂਰਾ ਵਧੀਆ ਗਾ, ਵੀ ਮੰਨ ਕੇ ਚਲੋ ਕੰਮ ਵੱਧ ਤੋਂ ਵੱਧ ਕਰਾਓ ਵੀਰਾਂ ਤੋਂ ਅਤੇ ਮੰਨ ਕੇ ਚਲੋ ਇਹਨਾਂ ਨੂੰ ਕੋਈ ਕੰਮ ਕਰ ਦਿਓ ਵਿਚਾਰਿਆਂ ਨੂੰ ਜੀ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪੂਰਾ ਕੰਮ ਵੀ ਸਹੀ ਢੰਗ ਨਾਲ ਹੋ ਜੇ ਸਾਡਾ।
ਸਾਡੇ ਨਾਲ ਹੋਰ ਵੀ ਹੈਗੇ ਆ ਉਰੇ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਇਹਨਾਂ ਦਾ ਜਿਹੜਾ Bharat Mala project ਦੇ ਵਿੱਚ ਇਹ ਆਲ੍ਹਣਾ ਆ ਗਿਆ, ਇਹਨਾਂ ਨੇ ਆਪਦੀ ਜਿੰਦ ਜਾਨ ਲਾ ਕੇ ਮਸਾਂ ਹੀ ਬਣਾਇਆ ਸੀਗਾ ਤੇ ਹੁਣ ਮਤਲਬ ਇਹ ਵਿਚਾਰੇ ਖੁਸ਼ ਤਾਂ ਹੈ ਨਹੀਂ, ਕਿਉਂਕਿ ਉਚਿਤ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਇਹਨਾਂ ਦਾ ਲੱਗਿਆ ਲਾਗਤ ਸੀਗੀ, ਇਹਨਾਂ ਨੇ ਉਹ ਲਾਗਤ ਨਹੀਂ ਮਿਲੀ, ਜਿਹਦੇ ਕਾਰਨ ਇਹ 1.5 ਸਾਲ ਤੱਕ ਇਹ project ਦਾ ਵਿਰੋਧ ਵੀ ਹੋਇਆ ਤੇ ਫਿਰ ਵੀ ਇਹਨਾਂ ਨੂੰ ਨਾ ਬੇਇਨਸਾਫੀ ਹੋਈ ਹੈ। ਪਰ ਹੁਣ ਇਹ ਮਕਾਨ ਨੂੰ ਸ਼ਿਫਟ ਕਰਾ ਰਹੇ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਕਿਉਂਕਿ ਬਹੁਤ ਰਿਜ਼ਕੀ ਕੰਮ ਆ ਜੀ। ਦੇਖੋ, ਜਿਹੜੇ 10 ਬੰਦੇ ਥੱਲੇ ਕੰਮ ਕਰਦੇ ਆ ਉਹ ਵੀ ਬਹੁਤ ਰਿਜ਼ਕੀ ਹੈ, ਪਰ ਇਹਨਾਂ ਨੇ ਵੀ ਇਸੇ ਆਲ੍ਹਣੇ ਦੇ ਵਿੱਚ ਆਪਦੀ ਵਿਚਾਰਿਆਂ ਨੇ ਜ਼ਿੰਦਗੀ ਲੰਘਾਉਣੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਸਹੀ ਸਲਾਮਤ ਇਹ ਸ਼ਿਫਟ ਹੋ ਜੇ, ਚਲੋ ਇਹ ਆਪਦਾ ਇੱਥੇ ਵਸੇਬਾ ਕਰ ਲੈਣ, ਬਸ ਇਹੀ ਅਰਦਾਸ ਅਸੀਂ ਤਾਂ ਪਰਮਾਤਮਾ ਨੂੰ ਕਰਦੇ ਆ ਜੀ, ਇਹ ਵਧੀਆ ਨੇਤਰ ਚੜੇ।
ਜੇ ਕੋਠੀ ਦੀ ਗੱਲ ਕਰੀਏ, ਕਿੰਨੇ ਮੰਜ਼ਲੀ ਕੋਠੀ, ਕਿੰਨਾ ਖਰਚਾ ਆ ਗਿਆ ਜੀ?
ਇਹਦਾ ਜੀ ਕਰੀਬ ਤਕਰੀਬਨ ਜਦੋਂ ਇਹ ਬਣਾਈ ਹੈ, ਦੋ ਮੰਜ਼ਲੀ ਕੋਠੀ ਹੈ ਜੀ, 60-65 ਲੱਖ ਰੁਪਈਆ ਲਾਗਤ ਆਈ ਹੈ, ਜਿਹਦੇ ਕਾਰਨ ਕਰਕੇ 60-65 ਲੱਖ ਰੁਪਈਆ ਲੱਗਿਆ। ਤੇ ਪਰ ਹੁਣ ਇਹਦੇ ਵਿੱਚ ਕੀ ਆ, 25 ਲੱਖ ਰੁਪਈਆ ਤੇ ਇਹਨਾਂ ਦਾ ਸ਼ਿਫਟ ਕਰਨ 'ਤੇ ਆਜੂ ਤੇ ਦਿੱਤਾ ਇਹਨਾਂ ਨੂੰ ਕਿੰਨਾ 59-60 ਆ ਜੀ। ਇਹਨਾਂ ਨਾਲ ਬੇਇਨਸਾਫੀ ਹੈ ਜੀ, ਬਹੁਤ ਧੱਕਾ ਹੈਗਾ ਤੇ ਇਸ ਕਰਕੇ ਵੀ ਇਹਨਾਂ ਨੂੰ ਕੁਛ ਨਾ ਕੁਛ ਉਚਿਤ ਮੁਆਵਜ਼ਾ 20-25 ਲੱਖ ਜੋ ਸ਼ਿਫਟ ਕਰਨ ਦਾ ਉਹ ਦਿੱਤਾ ਜਾਵੇ ਸਰਕਾਰ ਤੋਂ, ਇਹੀ ਉਮੀਦ ਰੱਖਦੇ ਆ ਜੀ। ਬਸ ਇੰਨਾ ਹੀ ਵਿਸ਼ਵਾਸ ਹੈ ਜੀ ਇਹਨਾਂ ਦਾ ਕੁਛ ਨਾ ਕੁਛ ਵਿਚਾਰਿਆਂ ਦਾ ਮਤਲਬ ਫਾਇਦਾ ਹੋ ਸਕੇ।
ਸਾਡੇ ਨਾਲ ਠੇਕੇਦਾਰ ਸਾਹਿਬ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ ਇਹ?
ਆਪਣਾ ਗੁਰਮੇਲ ਸਿੰਘ ਨਾਮ ਆ ਜੀ ਤੇ ਪਿੰਡ ਮੇਰਾ ਹੈਗਾ ਚੱਕਰ ਤੇ ਜ਼ਿਲ੍ਹਾ ਆਪਣਾ ਲੁਧਿਆਣਾ, ਤਹਿਸੀਲ ਹੈਗੀ ਜਗਰਾਉਂ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕੋਠੀ ਦਾ ਜੋ ਠੇਕਾ ਮਿਲਿਆ ਤੁਹਾਨੂੰ?
ਕੋਠੀ ਦਾ ਜੀ ਠੇਕਾ ਤਾਂ ਸਾਡੇ ਨਾਲ ਮਸ ਮੰਨ ਕੇ ਚਲੋ ਰੋਡ ਵਾਲਿਆਂ ਦੇ project ਦੇ ਵਿੱਚ ਆਈ ਵੀ ਸੀ ਕੋਠੀ ਇਹ, ਹੈਂ ਜੀ। ਇਹ project 'ਚ ਕੋਠੀ ਆਈ ਵੀ ਸੀਗੀ ਤੇ ਉਸ ਕਰਕੇ ਸਾਡੇ ਨਾਲ ਇੰਸਟਾਗ੍ਰਾਮ ਤੋਂ ਸਾਡੇ ਨਾਲ ਸੰਪਰਕ ਹੋਇਆ। ਸਾਡਾ ਇੰਸਟਾਗ੍ਰਾਮ ਦੀ ਆਈਡੀ ਸੀਗੀ ਵਿਸ਼ਵਕਰਮਾ 1313 ਹੀ ਲਿਖੀ ਵੀ ਹੈ ਸਾਡੀ ਵੈਸੇ, ਉਹ ਤੋਂ ਸਾਡੇ ਨਾਲ ਸੰਪਰਕ ਹੋ ਗਿਆ ਤੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਫਿਰ।
ਕਿੰਨੇ ਚ ਠੇਕਾ ਹੋਇਆ ਸਾਰਾ?
ਇਹ ਆਪਣਾ 10,37,000 'ਚ ਠੇਕਾ ਹੋਇਆ ਇਹਨਾਂ ਨਾਲ।
ਤੇ ਕਿੰਨੇ ਬੰਦੇ ਕੰਮ ਕਰ ਰਹੇ?
ਮੇਰੇ ਕੰਮ ਇਸ ਟਾਈਮ ਬੰਦੇ ਕਰਦੇ ਆ ਵੀ ਮੰਨ ਕੇ ਚੱਲੋ ਵੀ 10 ਬੰਦੇ ਇਸ ਟਾਈਮ ਕੰਮ ਕਰ ਰਹੇ ਆ।
ਹੁਣ ਤੱਕ ਕਿੰਨੀ ਕੋਠੀ ਇੱਧਰ ਹੋ ਗਈ?
ਇੱਥੇ 115 ਫੁੱਟ ਆ ਗਈ ਜੀ। ਹਾਂਜੀ।
ਤੇ ਕਿੰਨੀ ਲਿਜਾਣੀ ਹੈ ਜੀ?
ਇਹ ਲੈ ਕੇ ਜਾਣੀ ਆਪਾਂ ਤਾਂ ਊਂ ਤਾਂ ਆਪਣਾ ਐਗਰੀਮੈਂਟ ਇਹਨਾਂ ਨਾਲ ਹੋਇਆ 250 ਫੁੱਟ ਦਾ, ਤੇ ਊਂ ਆਪਾਂ ਲੈ ਕੇ ਜਾਣੀ ਜਿਹਨਾਂ ਨੇ ਨਾਲ ਹੋਰ ਵਧਾਈ, ਮੂਹਰੇ ਜਗ੍ਹਾ ਨਾ ਬਚੀ ਤੇ ਫਿਰ ਆਪਾਂ 50 ਫੁੱਟ ਹੋਰ ਕਰਨੀ ਆ ਪਿੱਛੇ, ਤੇ ਟਾਰਗੇਟ ਸਾਡਾ 350 ਫੁੱਟ ਦਾ ਹੀ ਆ।
ਕੋਠੀ ਨੂੰ ਰੋੜਨ ਲਈ ਕੀ ਪ੍ਰੋਸੈਸ ਕਰਿਆ ਹੋਇਆ?
ਇਹ ਆਪਣੇ ਜੈਕ ਲੱਗਿਆ ਹੋਇਆ, ਜੈਕਾਂ ਦੇ ਵਿਚਾਲੇ ਗੁੱਲੀ ਰੱਖੀ ਵੀ ਐ ਦੋ ਦੇ ਆਪਣੇ ਉਹਨਾਂ ਦੇ ਵਿੱਚ ਚੈਨਰ ਦੇ ਵਿੱਚ ਉੱਪਰ ਆਪਣੇ ਜੈਕ ਲੱਗਿਆ, ਕੁਛ ਫਾਨੇ ਲੱਗੇ ਹੋਏ ਆ ਤੇ ਜੈਕਾਂ ਦੇ ਆਸਰੇ ਹੀ ਆਉਂਦੀ ਆ ਇਹ।
ਲੱਗਦਾ ਰਿਸਕੀ ਕੰਮ ਹੈ ਜੀ।
ਹੈਂ ਜੀ? ਨਹੀਂ ਜੀ, ਸਾਨੂੰ ਤਾਂ ਕੋਈ ਲੱਗਦਾ ਨਹੀਂ ਗਾ, ਸਾਨੂੰ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਕਰਤੀਆਂ ਕੋਠੀਆਂ ਏ।
ਹੁਣ ਤੱਕ ਕਿੰਨੀਆਂ ਕੁ
ਬਾਣ ਵਾਲੇ ਮੈਂ ਨਾ ਬਾਦਲ ਦੇ ਪੀਏ ਦੀ ਕੋਠੀ ਕਰਕੇ ਆਈ ਬਲਕਰਨ ਸਿੰਘ ਦੀ, ਜੇ ਕੋਈ ਬੰਦਾ ਜਾਣਦਾ ਹੋਵੇ, ਚਾਹੇ ਉਹ ਵੀ ਮੇਰੀ ਵੀਡੀਓ ਦੇਖਦਾ, ਮੈਂ ਉਹਦੀ ਵੀ ਕੋਠੀ ਕਰਕੇ ਆਇਆ ਸੀਗਾ।
ਉਹਦੀ ਕਿੰਨੀ ਕੁ ਫੁੱਟ ਕੋਠੀ ਹੈ?
ਉਹਦੀ ਮੰਨ ਲਓ ਵੀ 100 ਫੁੱਟ ਕਰਕੇ ਆਇਆ ਸੀ, 100 ਫੁੱਟ ਇੱਕ ਪਾਸੇ ਨੂੰ ਤੇ 30 ਫੁੱਟ ਇੱਕ ਪਾਸੇ ਨੂੰ ਪਲਕਰਨ ਦੀ ਕੋਠੀ।
ਕੋਠੀ ਦਾ ਕੋਈ ਐਗਰੀਮੈਂਟ ਵੀ ਹੋਇਆ ਜੀ?
ਹਾਂਜੀ, ਇਹਨਾਂ ਨਾਲ ਹੋਇਆ ਐਗਰੀਮੈਂਟ ਮੇਰਾ ਕੋਠੀ ਦਾ।
ਕੀ ਐਗਰੀਮੈਂਟ ਹੋਇਆ ਜੀ?
ਇਹਨਾਂ ਨਾਲ ਵੀ ਡਿੱਗ ਜੇ ਢਹਿ ਜੇ ਅਸੀਂ ਇਹਨੂੰ ਤਿਆਰ ਕਰਕੇ ਦੇਵਾਂਗੇ, ਚਾਹੇ ਮੇਰੇ ਕੋਈ ਬੰਦੇ ਦਾ ਨੁਕਸਾਨ ਹੁੰਦਾ ਜਾਂ ਮੇਰੇ ਬੰਦੇ ਸੱਟ ਫੇਟ ਲੱਗਦੀ ਹੈ, ਉਹ ਇਹ ਮਾਲਕ ਨਹੀਂ ਜ਼ਿੰਮੇਦਾਰ, ਅਸੀਂ ਜ਼ਿੰਮੇਦਾਰ ਹਾਂ।
ਕਿੰਨੇ ਬੰਦੇ ਕੰਮ ਕਰ ਰਹੇ ਜੀ?
ਇੱਥੇ ਮੇਰੇ 10 ਬੰਦੇ ਕੰਮ ਕਰ ਰਹੇ ਆ ਜੀ।
ਤੇ ਰਹਿਣਾ ਸਹਿਣਾ ਤੁਹਾਡਾ ਜੀ?
ਉੱਪਰ।
ਹਵਾ 'ਚ ਹੀ ਆ?
ਹਾਂਜੀ, ਹਵਾ 'ਚ ਨਹਾਉਣਾ ਸੌਣਾ ਉੱਪਰ ਹੀ, ਰੋਟੀ ਪਾਣੀ ਉੱਪਰ ਹੀ ਬਣਾਉਣਾ ਸਾਰਾ ਕੁਛ।
ਕੀ ਕਹਿਣਾ ਚਾਹੋਗੇ ਆਪਦੀ ਲੇਬਰ ਨੂੰ?
ਲੇਬਰ ਨੂੰ ਤਾਂ ਮੇਰਾ ਧੰਨਵਾਦ ਆ ਬਾਈ, ਇਹਨਾਂ ਦਾ ਸ਼ੁਕਰੀਆ। ਮੈਂ ਤਾਂ ਇਹਨਾਂ ਨੂੰ ਜਿਹੜੇ ਮੇਰੇ ਨਾਲ ਰਹਿੰਦੇ 24 ਘੰਟੇ, ਜਾਂ ਇਹ ਕਿਸੇ ਨੇ ਮੇਰੇ ਮੰਨ ਲਾ ਵੀ ਇਹਨਾਂ ਵੀ 10 ਘਰਾਂ ਦਾ ਚੁੱਲ੍ਹਾ ਤਪਦਾ ਆਪਣੇ ਨਾਲ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਇਹ?
ਮੈਨੂੰ ਹੋ ਗਏ ਜੀ 20-22 ਸਾਲ ਕੰਮ ਕਰਦੇ ਨੇ ਇਹ।
ਹੁਣ ਤਾਂ ਕਿੰਨੇ ਕੁ ਕੋਠੀਆਂ ਦਾ ਕੰਮ ਹੋ ਚੁੱਕਾ?
ਬਈ ਕੋਈ ਗਿਣਤੀ ਨਹੀਂ ਗੀ ਬਾਈ ਜੀ, 115ਵਾਂ ਬਿੱਲ ਤਾਂ ਇਹਨਾਂ ਕੋਲ ਸਾਡਾ।
ਤੇ ਆਹ ਕੋਠੀ ਹੈ ਕਿੱਥੇ ਸੀ ਤਕਰੀਬਨ?
ਇਹ ਤਾਂ ਬੋਲੋ ਹੋਏ ਤਾਂ ਬਹੁਤ ਪਿੱਛੇ ਸੀ, ਮਿੱਟੀ ਹਜੇ ਉੱਥੇ ਜੋ ਕੋਠੀ ਵਾਲੀ ਜਗ੍ਹਾ ਮਿੱਟੀ ਪਾਤੀ ਇਹਨਾਂ ਨੇ, ਇਹਦਾ ਘੱਟੋ ਘੱਟ ਵੀ ਉਰੇ ਆ ਗਈ ਬਹੁਤ।
ਕਿੰਨੇ ਦਿਨਾਂ 'ਚ ਪੂਰੀ ਆ ਜੂ ਇਹ?
ਇਹ ਮੰਨ ਲਓ ਵੀ ਡੇਢ ਕੁ ਮਹੀਨਾ ਸਾਡਾ ਹੋਰ ਲੱਗਣਾ, ਡੇਢ ਮਹੀਨਾ ਜੇ ਕੰਪਲੀਟ ਕਰ ਦਾਂਗੇ ਉੱਥੇ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ?
ਸਾਨੂੰ ਡੇਢ ਮਹੀਨਾ ਹੋ ਗਿਆ ਜੀ ਲੱਗਿਆ ਨੂੰ।
ਕੋਠੀ ਕਿੰਨੇ ਕੇ ਟਾਈਮ 'ਚ ਕਿੰਨਾ ਪ੍ਰੋਸੈਸ ਹੁੰਦਾ?
ਇਹ ਆਪਣਾ ਕੋਠੀ ਜਿਵੇਂ ਮੰਨ ਕੇ ਚਲੋ ਵੀ ਹੁਣ ਇਤਨੀ 250 ਫੁੱਟ ਕਰਨੀ ਸੀਗੀ, 250 ਫੁੱਟ ਤੋਂ ਆਪਣਾ ਪ੍ਰੋਸੈਸ ਸੀਗਾ ਆਪਣਾ 3 ਮਹੀਨੇ ਦਾ ਟਾਰਗੇਟ ਰੱਖਿਆ ਹੋਇਆ ਸੀ।
ਇੱਕ ਵਾਰੀ 'ਚ ਕਿੰਨੇ ਕੀ ਵਾਰ ਕੋਠੀ ਇੱਧਰ ਨੂੰ ਹੁੰਦੀ ਹੈ?
ਇੱਕ ਵਾਰੀ ਜਦੋਂ ਆਪਾਂ ਕੋਠੀ ਚਲਾਉਂਦੇ ਹਾਂ, ਮੰਨ ਲਓ ਵੀ ਇੱਕ ਦਿਨ ਦੇ ਵਿੱਚ 8 ਫੁੱਟ 7 ਫੁੱਟ ਹੋ ਜਾਂਦੀ ਆ, ਅਤੇ ਜੇ ਆਪਾਂ ਗੁੱਲਾ ਮੰਨੀਏ ਵੀ ਇੱਕ ਗੁੱਲੇ ਨਾਲ ਸਾਡੀ 5 ਫੁੱਟ 5 ਇੰਚ ਤੁਰਦੀ ਆ, ਅਤੇ 2 ਮਿੰਟ 'ਚ ਸਾਡਾ ਗੁੱਲਾ ਨਿਕਲ ਜਾਂਦਾ।
ਪਾਣੀ ਤੇ ਬਿਜਲੀ ਦਾ ਪ੍ਰਬੰਧ?
ਵਿੱਚ ਹੀ ਆ ਜੀ ਸਾਰਾ ਕੁਛ ਚੱਲਦਾ ਜੀ ਆਟੋਮੈਟਿਕ ਸਾਰਾ ਕੁਛ, ਨਾ ਕੋਈ ਅਸੀਂ ਬਿਜਲੀ ਹਿਲਾਈ, ਨਾ ਕੋਈ ਪਾਣੀ ਹਿਲਾਇਆ, ਸਾਰੀਆਂ ਟੂਟੀਆਂ ਚੱਲਦੀਆਂ ਉਵੇਂ ਦੀ ਉਵੇਂ।
ਤੇ ਜੇ ਫਰਸ਼ ਦੀ ਗੱਲ ਕਰੀਏ, ਫਰਸ਼ ਭੰਨਣਾ ਪਿਆ?
ਹਾਂਜੀ, ਫਰਸ਼ ਤਾਂ ਭੰਨਣਾ ਪੈਂਦਾ ਜੀ, ਚਾਹੇ ਆਪਾਂ ਛੱਤ ਵੀ ਉੱਚੀ ਕਰ ਲਈਏ ਤਾਂ ਵੀ ਫਰਸ਼ ਤਾਂ ਭੰਨਣਾ ਪਊਗਾ ਜੀ। ਆਪਾਂ ਵਿਹੜਾ ਉੱਚਾ ਕਰ ਲਿਆ ਤਾਂ ਮਿੱਟੀ ਪਾ ਲਈਏ, ਕਿਉਂਕਿ ਫਰਸ਼ ਤਾਂ ਟੁੱਟਣਾ ਹੀ ਟੁੱਟਣਾ ਜੀ, ਕਿਉਂਕਿ ਚੱਕਣੀ ਪਹਿਲਾਂ ਹਵਾ 'ਚ ਕਰਨੀ ਆ ਇਹ। ਹਾਂਜੀ।
ਹੁਣ ਹਵਾ 'ਚ ਖੜੇ ਹੋ ਤੁਸੀਂ ਵੀ ਪੈ ਰਹੇ ਹੋ, ਕੀ ਕਹਿਣਾ ਚਾਹੋ ਪ੍ਰਮਾਤਮਾ ਨੂੰ?
ਹਾਂਜੀ, ਨਹੀਂ ਤਾਂ ਪਰਮਾਤਮਾ ਦਾ ਸ਼ੁਕਰੀਆ ਕਰਦੇ ਹਾਂ ਹੱਥ ਬੰਨ੍ਹ ਕੇ ਉਹਦੇ ਮੂਹਰੇ ਆਥਣ ਸਵੇਰ ਤੜਕੇ ਉੱਠ ਕੇ।
ਜਾਪ ਵੀ ਕਰਦੇ ਬਾਈ?
ਹਾਂਜੀ ਹਾਂਜੀ।
ਕਿੰਨੀ ਲਹਿਰਾਂ ਜੀ ਇਹਦੀਆਂ?
ਇਹਦੀਆਂ ਲਾਈਨਾਂ ਹੈਗੀਆਂ 11 ਲਾਈਨਾਂ ਬਣੀਆਂ ਹੋਈਆਂ ਜੀ ਇਸ ਟਾਈਮ।
ਇਹ ਸਨ ਠੇਕੇਦਾਰ, ਜ਼ਮੀਨ ਦੇ ਮਾਲਕ ਅਤੇ ਪਿੰਡ ਵਾਸੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਲਿਵਿੰਗ ਇੰਡੀਆ ਲਈ ਨਿਰਮਲ ਕੁਮਾਰ ਦੀ ਰਿਪੋਰਟ, barnala.